ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਇਤਰਾਜ਼ ਕੀਤਾ ਗਿਆ, ਇਤਰਾਜ਼ ਚੁੱਕਿਆ ਗਿਆ ਉਹਨਾਂ ਸਾਰੇ ਚੈਨਲਸ ਦੇ ਉੱਤੇ, ਉਹਨਾਂ ਸਾਰੇ ਬਲੌਗਰਸ ਦੇ ਉੱਤੇ ਜਿਨ੍ਹਾਂ ਨੇ ਇਹ ਖਬਰ ਨਸ਼ਰ ਕੀਤੀ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਗਰਭਵਤੀ ਨੇ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਅਜੇ ਨਹੀਂ ਕੀਤੀ ਜਾ ਸਕਦੀ ਕਿ ਉਹ ਗਰਭਵਤੀ ਨੇ ਜਾਂ ਨਹੀਂ, ਉਹਨਾਂ ਦੇ ਵੱਲੋਂ ਕੋਈ ਵੀ ਜਵਾਬ ਇਸ ਗੱਲ ਦਾ ਨਹੀਂ ਦਿੱਤਾ ਗਿਆ, ਪਰ ਇਹ ਜ਼ਰੂਰ ਕਿਹਾ ਗਿਆ ਹੈ ਕਿ ਜੇ ਇਹੋ ਜਿਹੀ ਖਬਰ ਹੈਗੀ ਹੈ ਤੇ ਉਸ ਦੇ ਸਾਹਮਣੇ ਆਉਣ ਦੀ ਉਡੀਕ ਕਰਨੀ ਚਾਹੀਦੀ ਸੀਗੀ। ਇਸ ਤੋਂ ਇਹ ਤਾਂ ਜ਼ਰੂਰ ਪਤਾ ਲੱਗ ਰਿਹਾ ਹੈ ਕਿ ਇਹੋ ਜਿਹੀ ਗੱਲ ਹੈ, ਇਹੋ ਜਿਹਾ ਪ੍ਰੋਗਰਾਮ ਹੈ ਜੋ ਆਉਂਦੇ ਸਮੇਂ ਦੇ ਵਿੱਚ ਜ਼ਰੂਰ ਸਾਹਮਣੇ ਆਵੇਗਾ। ਪਰ ਪਰਿਵਾਰ ਨੂੰ ਇਸ ਗੱਲੋਂ ਨਾਰਾਜ਼ਗੀ ਹੈ ਕਿ ਮੀਡੀਆ ਨੇ ਇਸ ਗੱਲ ਨੂੰ ਕਿਸ ਤਰ੍ਹਾਂ ਚੁੱਕਿਆ। ਉਹਨਾਂ ਨੇ ਸਾਫ਼ ਕਿਹਾ ਆ ਕਿ ਮੀਡੀਆ ਨੇ ਉਹਨਾਂ ਨੂੰ ਮੂੰਹ ਦਿਖਾਉਣ ਜੋਗਿਆ ਨਹੀਂ ਛੱਡਿਆ। ਪਰਿਵਾਰ ਦੇ ਇਤਰਾਜ਼ ਕਰਦਿਆਂ ਕਿਹਾ, ਪਰਿਵਾਰ ਦੇ ਸਮਰਥਕਾਂ ਨੇ ਇਤਰਾਜ਼ ਕਰਦਿਆਂ ਕਿਹਾ ਹੈ ਕਿ ਜਿਹੜੇ ਮੀਡੀਆ ਚੈਨਲਜ਼ ਇਹੋ ਜਿਹੀਆਂ ਚੀਜ਼ਾਂ ਨਸ਼ਰ ਕਰ ਰਹੇ ਨੇ, ਕਿ ਉਹ ਆਪਣੀਆਂ ਮਾਵਾਂ ਭੈਣਾਂ ਬਾਰੇ ਇਹ ਗੱਲਾਂ ਸੁਣ ਸਕਦੇ ਨੇ? ਕਿ ਉਹ ਆਪਣੇ ਪਰਿਵਾਰ ਦੇ ਬਾਰੇ ਇਹੋ ਜਿਹੀਆਂ ਖਬਰਾਂ ਪਬਲਿਕਲੀ ਨਸ਼ਰ ਕਰ ਸਕਦੇ ਨੇ ਜਾਂ ਹੁੰਦੀਆਂ ਦੇਖ ਸਕਦੇ ਨੇ? ਇਹਨਾਂ ਗੱਲਾਂ ਨੂੰ ਕਰਦਿਆਂ ਹੋਇਆਂ ਉਹਨਾਂ ਨੇ ਸਾਫ਼ ਕਿਹਾ ਆ ਕਿ ਇਸ ਬਾਰੇ ਹਰਗਿਜ਼ ਵੀ ਖਬਰ ਨਹੀਂ ਬਣਾਉਣੀ ਚਾਹੀਦੀ ਸੀ, ਇਸ ਬਾਰੇ ਹਰਗਿਜ਼ ਵੀ ਖਬਰ ਨਸ਼ਰ ਨਹੀਂ ਕਰਨੀ ਚਾਹੀਦੀ ਸੀ। ਪਰਿਵਾਰ ਨੇ ਇਤਰਾਜ਼ ਕੀਤਾ, ਪਰਿਵਾਰ ਦੇ ਸਮਰਥਕਾਂ ਨੇ ਇਤਰਾਜ਼ ਕੀਤਾ ਆ ਔਰ ਲਗਾਤਾਰ ਉਹਨਾਂ ਚੈਨਲਸ ਦੇ ਉੱਤੇ, ਉਹਨਾਂ ਬਲੌਗਰਸ ਦੇ ਉੱਤੇ ਜਿਨ੍ਹਾਂ ਨੇ ਖਬਰ ਨਸ਼ਰ ਕੀਤੀ ਆ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਫਿਰਾਕ ਦੇ ਵਿੱਚ ਨਜ਼ਰ ਆ ਰਹੇ ਨੇ। ਸਾਫ਼ ਕਿਹਾ ਗਿਆ ਕਿ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਆ ਔਰ ਇਸ ਤਰ੍ਹਾਂ ਹਰਗਿਜ਼ ਨਹੀਂ ਕਰਨਾ ਚਾਹੀਦਾ ਸੀ। ਸਿੱਧੂ ਮੂਸੇਵਾਲੇ ਦੇ ਕਤਲ ਨੂੰ ਯਾਦ ਕੀਤਾ ਗਿਆ, ਕਿਹਾ ਗਿਆ ਕਿ ਅਜੇ ਤੱਕ ਉਸ ਨੂੰ ਇਨਸਾਫ ਨਹੀਂ ਦਿੱਤਾ ਗਿਆ, ਅਜੇ ਤੱਕ ਉਸ ਦੇ ਇਨਸਾਫ ਦੇ ਵਿੱਚ ਟਾਲ ਮਟੋਲ ਕੀਤਾ ਜਾ ਰਿਹਾ। ਪ੍ਰਸ਼ਾਸਨ ਨੇ ਆਪਣਾ ਇੰਟਰਸਟ ਜਿਹੜਾ ਆ ਉਹ ਇੱਥੋਂ ਹੀ ਜ਼ਾਹਿਰ ਕਰ ਦਿੱਤਾ ਸੀ ਕਿ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਕਰਨਾ ਕੀ ਚਾਹੁੰਦਾ ਹੈ। ਪਰ ਇਸ ਮਾਮਲੇ ਦੇ ਵਿੱਚ ਜੋ ਕਿ ਹਾਲ ਹੀ ਦੇ ਵਿੱਚ ਵਾਪਰਿਆ ਆ, ਜਿਹਦੇ ਵਿੱਚ ਮਾਤਾ ਚਰਨ ਕੌਰ ਦੇ ਗਰਭਵਤੀ ਹੋਣ ਬਾਰੇ ਗੱਲਾਂ ਕਹੀਆਂ ਗਈਆਂ ਨੇ, ਉਹਦੇ ਵਿੱਚ ਜੇ ਇਨਸਾਫ ਦੀ ਉਡੀਕ ਕਰਨੀ ਹੋਵੇ ਤੇ ਉਸ ਨੂੰ ਤਾਂ ਵਾਹਵਾ ਚਿਰ ਲੱਗ ਜਾਵੇਗੀ। ਸਮਰਥਕਾਂ ਨੂੰ ਇਹ ਵੀ ਚਿੰਤਾ ਸਤਾ ਰਹੀ ਹੈ। ਪਰ ਇਸ ਤੋਂ ਬਾਅਦ ਇੱਕ ਸਵਾਲ ਖੜਾ ਹੁੰਦਾ ਕਿ ਕੀ ਇਹ ਖਬਰ ਝੂਠੀ ਹੈ? ਗੱਲ ਇਸ ਖਬਰ ਦੇ ਸੱਚ ਹੋਣ ਜਾਂ ਝੂਠੀ ਹੋਣ ਦੀ ਨਹੀਂ ਹੈ, ਗੱਲ ਹੈ ਕਿ ਇਸ ਖਬਰ ਨੂੰ ਨਸ਼ਰ ਕਿਸ ਤਰ੍ਹਾਂ ਕੀਤਾ ਗਿਆ। ਇਸ ਮਾਮਲੇ ਨੂੰ ਲੈ ਕੇ ਜਿਵੇਂ ਸੀਐਮ ਭਗਵੰਤ ਮਾਨ ਨੇ ਵੀ ਆਪ ਜਾਣਕਾਰੀ ਸਾਂਝੀ ਕੀਤੀ ਸੀ ਕਿ ਉਹਨਾਂ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਗਰਭਵਤੀ ਨੇ ਔਰ ਜਲਦ ਹੀ ਉਹਨਾਂ ਦੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ। ਇਸ ਤਰ੍ਹਾਂ ਉਡੀਕ ਕਰਨੀ ਚਾਹੀਦੀ ਸੀ ਜਦੋਂ ਤੱਕ ਪਰਿਵਾਰ ਆਪ ਇਸ ਮਾਮਲੇ ਬਾਰੇ ਜਾਣਕਾਰੀ ਸਾਂਝੀ ਕਰੇ। ਪਰ ਦੂਜੇ ਪਾਸੇ ਲਗਾਤਾਰ ਚਰਚਾਵਾਂ ਛਿੜ ਗਈਆਂ, IVF ਤਕਨੀਕ ਦੇ ਬਾਰੇ ਗੱਲਾਂ ਕੀਤੀਆਂ ਜਾਣ ਲੱਗ ਗਈਆਂ ਕਿ ਪਰਿਵਾਰ ਨੇ ਇਸ ਤਕਨੀਕ ਦੇ ਸਹਿਯੋਗ ਦੇ ਨਾਲ ਗਰਭ ਧਾਰਨ ਕੀਤਾ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਖੁਸ਼ੀ ਜਿਹੜੀ ਆ ਉਹਨਾਂ ਦੇ ਘਰ ਆਉਣ ਵਾਲੀ ਹੈ। ਇਸ ਦੇ ਉੱਤੇ ਵੀ ਇਤਰਾਜ਼ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਉਡੀਕ ਕਰਨੀ ਚਾਹੀਦੀ ਸੀਗੀ ਪਰਿਵਾਰ ਦੇ ਬਿਆਨ ਦੀ, ਉਡੀਕ ਕਰਨੀ ਚਾਹੀਦੀ ਸੀ ਪਰਿਵਾਰ ਦੇ ਪ੍ਰਤੀਕਰਮ ਦੀ, ਪਰ ਉਸ ਤੋਂ ਪਹਿਲਾਂ ਹੀ ਇਸ ਖਬਰ ਨੂੰ ਵਾਇਰਲ ਕਰ ਦਿੱਤਾ ਗਿਆ ਔਰ ਬੜੇ ਹੀ ਘਿਨਾਉਣੇ ਤਰੀਕੇ ਨਾਲ ਵਾਇਰਲ ਕੀਤਾ ਗਿਆ, ਪਰਿਵਾਰ ਦਾ ਇਹ ਕਹਿਣਾ, ਔਰ ਇਸੇ ਕਰਕੇ ਪਰਿਵਾਰ ਇਸ ਉੱਤੇ ਇਤਰਾਜ਼ ਚੁੱਕਦਾ ਪਿਆ। ਤੁਹਾਡੀ ਇਸ ਬਾਰੇ ਕੀ ਰਾਏ ਹੈ ਕਿ ਸਿੱਧੂ ਮੂਸੇਵਾਲੇ ਦਾ ਪਰਿਵਾਰ ਸਹੀ ਕਹਿ ਰਿਹਾ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਬਾਰੇ ਨਸ਼ਰ ਹੋਈ ਇਹ ਖਬਰ, ਖਾਸ ਕਰਕੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਬਾਰੇ ਨਸ਼ਰ ਹੋਈ ਇਹ ਖਬਰ ਇਸ ਹੱਦ ਤੱਕ ਵਿਵਾਦ ਪਾ ਸਕਦੀ ਹੈ ਔਰ ਪਰਿਵਾਰ ਨੂੰ ਜੋ ਸ਼ੰਕੇ ਨੇ, ਪਰਿਵਾਰ ਦੇ ਜੋ ਰੋਸ ਨੇ, ਉਹ ਤੁਸੀਂ ਸਹੀ ਸਮਝਦੇ ਹੋ ਜਾਂ ਗਲਤ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।
Subscribe to One India channel and never miss an update.